ਹੈਲੋ ਹੈਲੋ ਹਾਂਜੀ ਸਟੂਡੈਂਟ, ਸਵਾਗਤ ਹੈ ਤੁਹਾਡਾ Balaji Education Point ਦੇ ਅਫੀਸ਼ੀਅਲ ਚੈਨਲ ਤੇ। ਤੇ ਮੈਂ ਕੁਲਵਿੰਦਰ ਸਿੰਘ। ਜਿੱਦਾਂ ਕਿ ਤੁਹਾਡੀ ਪਿਛਲੀ ਇੱਕ ਵੀਡੀਓ ਦੇ ਵਿੱਚ ਆਪਾਂ ਕੀ ਕਰ ਰਹੇ ਸੀ, ਅੰਗਰੇਜ਼ੀ ਸ਼ਬਦਾਂ ਦਾ ਪੰਜਾਬੀ ਦੇ ਵਿੱਚ ਸ਼ੁੱਧ ਰੂਪ ਚੱਲ ਰਿਹਾ ਸੀ, ਠੀਕ ਹੈ। ਤਾਂ ਇੱਕ ਵੀਡੀਓ ਆਪਣੀ ਪਹਿਲਾਂ ਪੈ ਚੁੱਕੀ ਹੈ, ਤਾਂ ਇਹ ਆਪਣੀ ਦੂਸਰੀ ਵੀਡੀਓ ਜਿਹਦੇ ਵਿੱਚ ਕੁਝ ਕੁ ਸ਼ਬਦ ਆਪਾਂ ਇੰਗਲਿਸ਼ ਦੇ ਲੈ ਕੇ ਆਉਂਦੇ ਹਾਂ ਤੇ ਉਹਨਾਂ ਦਾ ਪੰਜਾਬੀ ਦੇ ਵਿੱਚ ਸ਼ੁੱਧ ਰੂਪ ਜਿਹੜਾ ਤੁਹਾਨੂੰ ਕਰਾਇਆ ਜਾ ਰਿਹਾ। ਤੇ ਇਹੀ ਕੁਐਸਚਨ ਦੇ ਵਿੱਚ ਬਾਰ-ਬਾਰ ਪੰਜਾਬੀ ਪੇਪਰ ਬੀ ਦੇ ਵਿੱਚ ਖਾਸ ਕਰਕੇ ਤੁਹਾਨੂੰ ਇੱਕ ਸ਼ਬਦ ਇੰਗਲਿਸ਼ ਦਾ ਦਿੱਤਾ ਜਾਂਦਾ ਹੈ, ਠੀਕ ਹੈ, ਤੇ ਉਹਦਾ ਕੀ ਪੁੱਛਿਆ ਜਾਂਦਾ ਤੁਹਾਡੇ ਤੋਂ, ਪੰਜਾਬੀ ਪੁੱਛੀ ਜਾਂਦੀ ਹੈ। ਤਾਂ ਆਪਾਂ ਅੱਜ ਫਿਰ ਕੁਝ ਸ਼ਬਦ ਲੈ ਕੇ ਆਏ ਹਾਂ ਤੁਹਾਡੇ ਦੇ ਲਈ, ਠੀਕ ਹੈ, ਜਿਹੜੇ ਤੁਹਾਨੂੰ ਪੇਪਰ ਦੇ ਵਿੱਚ ਬਹੁਤ ਹੈਲਪਫੁਲ ਹੋਣਗੇ। ਤਾਂ ਕੁਝ ਸ਼ਬਦ ਜਿਵੇਂ ਅਡਲਟ, ਅਡਲਟ ਦੀ ਪੰਜਾਬੀ ਹੁੰਦੀ ਆ ਬਾਲਗ, ਠੀਕ, ਅਡਲਟ ਦੀ ਪੰਜਾਬੀ ਹੁੰਦੀ ਆ ਬਾਲਗ, ਬਾਲਗ, ਇਸ ਤਰ੍ਹਾਂ, ਠੀਕ। ਦੂਸਰਾ ਅਵੇਲੇਬਲ, ਯਾਨੀ ਕਿ ਉਪਲਬਧ, ਜਿਹੜੀ ਚੀਜ਼ ਤੁਹਾਡੇ ਲਈ ਅਵੇਲੇਬਲ ਹੋਵੇ, ਉਪਲਬਧ ਹੋਵੇ, ਉਹ ਵਾਲੀ, ਠੀਕ ਹੈ। ਤੀਸਰਾ ਅਥਾਰਟੀਜ਼, ਅਧਿਕਾਰੀ। ਅਥਾਰਟੀਜ਼ ਅਧਿਕਾਰੀ ਹੁੰਦੇ ਨੇ ਜਿਨ੍ਹਾਂ ਕੋਲੇ ਕੁਝ ਨਾ ਕੁਝ ਸਾਡੀ ਗੌਰਮੈਂਟ ਵੱਲੋਂ ਅਧਿਕਾਰ ਦਿੱਤੇ ਜਾਂਦੇ ਨੇ, ਠੀਕ ਹੈ, ਉਹਨਾਂ ਨੂੰ ਕੀ ਬੋਲਦੇ ਹਾਂ ਆਪਾਂ? ਅਧਿਕਾਰੀ ਬੋਲਦੇ ਹਾਂ। ਅਗਲਾ ਐਡੀਸ਼ਨਲ, ਐਡੀਸ਼ਨਲ ਹੁੰਦਾ ਹੈ ਵਧੀਕ, ਵੱਧ, ਠੀਕ ਹੈ। ਐਡੀਸ਼ਨਲ ਦਾ ਅਰਥ ਹੁੰਦਾ ਹੈ ਵਧੀਕ ਤੇ ਵੱਧ। ਜਿਵੇਂ ਤੁਸੀਂ ਕੁਝ ਬੱਚੇ ਸਟੱਡੀ ਕਰਦੇ ਕਰਦੇ ਜਿਹੜੀ ਕਲਾਸ ਦੇ ਵਿੱਚ ਤੁਹਾਡੇ ਸਬਜੈਕਟ ਦਿੱਤੇ ਜਾਂਦੇ ਨੇ, ਠੀਕ ਹੈ, ਤੁਹਾਡੇ ਲਈ ਕੰਪਲਸਰੀ ਹੁੰਦੇ ਨੇ, ਤਾਂ ਉਹਨਾਂ ਸਬਜੈਕਟਾਂ ਦੇ ਨਾਲ ਨਾਲ ਜਦੋਂ ਤੁਸੀਂ ਇੱਕ ਅਲੱਗ ਤੋਂ ਹੋਰ ਐਡੀਸ਼ਨਲ ਸਬਜੈਕਟ ਲੈ ਲੈਂਦੇ ਹੋ, ਵਾਧੂ ਸਬਜੈਕਟ ਲੈ ਲੈਂਦੇ ਹੋ, ਤਾਂ ਉੱਥੇ ਐਡੀਸ਼ਨਲ ਸਬਜੈਕਟ ਕੀ ਹੋ ਜਾਂਦਾ ਤੁਹਾਡਾ? ਵਧੀਆ ਹੋ ਜਾਂਦਾ, ਵੱਧ ਹੋ ਜਾਂਦਾ। ਤਾਂ ਐਡੀਸ਼ਨਲ ਦਾ ਅਰਥ ਵਧੀਆ। ਉਸ ਤੋਂ ਬਾਅਦ ਅਟੈਸਟਡ ਕਾਪੀ, ਤਸਦੀਕਸ਼ੁਦਾ ਕਾਪੀ, ਠੀਕ ਹੈ, ਅਟੈਸਟਡ ਕਾਪੀ, ਤਸਦੀਕਸ਼ੁਦਾ ਕਾਪੀ, ਯਾਨੀ ਕਿ ਕਿਸੇ ਆਫੀਸਰ ਵੱਲੋਂ, ਅਧਿਕਾਰੀ ਵੱਲੋਂ ਤੁਹਾਡੇ ਜਿਹੜੇ ਡਾਕੂਮੈਂਟ ਨੇ ਉਹਨਾਂ ਨੂੰ, ਠੀਕ ਹੈ, ਟੈਸਟਡ ਕਰਤਾ ਜਾਂਦਾ ਹੈ, ਤਾਂ ਉਹ ਕੀ ਬਣ ਜਾਂਦਾ ਤੁਹਾਡਾ? ਅਟੈਸਟਡ ਕਾਪੀ, ਠੀਕ। ਅਗਲਾ ਬੈਲੈਂਸ, ਬਕਾਇਆ ਜਾਂ ਫਿਰ ਬਾਕੀ। ਹਾਂਜੀ, ਬੈਲੈਂਸ ਯਾਨੀ ਕਿ ਬਕਾਇਆ ਹੁੰਦਾ, ਜਿੱਦਾਂ ਆਪਾਂ ਬੈਂਕ ਦੇ ਵਿੱਚ, ਠੀਕ ਹੈ, ਆਪਣੇ ਪੈਸੇ ਰੱਖ ਦਿੰਦੇ ਹਾਂ, ਉਹ ਕੀ ਹੁੰਦਾ ਆਪਣਾ ਬੈਲੈਂਸ ਹੁੰਦਾ ਜਿਹੜਾ ਆਪਣੇ ਖਾਤੇ 'ਚ ਪਿਆ ਰਹਿੰਦਾ। ਬੇਸ ਕੋਇਨ, ਖੋਟਾ ਸਿੱਕਾ, ਜਿਹੜਾ ਨਾ ਚੱਲੇ, ਠੀਕ, ਉਹਨੂੰ ਬੋਲਦੇ ਆ ਖੋਟਾ ਸਿੱਕਾ। ਅਗਲਾ ਬਿਬਲੋਗ੍ਰਾਫੀ, ਠੀਕ। ਪੁਸਤਕ ਸੂਚੀ, ਪੁਸਤਕ ਸੂਚੀ ਜਿੱਦਾਂ ਤੁਹਾਡੀ ਬੁੱਕ ਦੇ ਵਿੱਚ ਫਰੰਟ ਪੇਜ ਤੇ ਇੱਕ ਪੇਜ ਤੇ ਲਿਖਿਆ ਜਾਂਦਾ ਵੀ ਕਿਹੜਾ ਲੈਸਨ ਕਿੰਨੇ ਨੰਬਰ ਪੇਜ ਤੇ ਆ, ਉਹ ਕੀ ਹੁੰਦੀ ਆ? ਤੁਹਾਡੀ ਪੁਸਤਕ ਸੂਚੀ ਹੁੰਦੀ ਆ। ਉਸ ਤੋਂ ਬਾਅਦ ਬਾਇਓਲੋਜੀਕਲ, ਜੈਵਿਕ, ਠੀਕ। ਫਿਰ ਬੋਟਨੀ ਕੀ ਕਿਹਾ ਜਾਂਦਾ ਹੈ? ਬਨਸਪਤੀ ਵਿਗਿਆਨ, ਯਾਨੀ ਕਿ ਆਪਣੇ ਪੇੜ ਪੌਦਿਆਂ ਵਾਲਾ ਜਿਹੜਾ ਉਹਨਾਂ ਤੇ ਸਰਚ ਹੁੰਦਾ, ਉਹਨਾਂ ਨੂੰ ਆਪਾਂ ਬੋਲਦੇ ਹਾਂ ਬਨਸਪਤੀ ਵਿਗਿਆਨ, ਠੀਕ ਹੈ। ਇਹਦੇ ਵਿੱਚ ਰਾਜੇ ਇੱਕ ਚੀਜ਼ ਹੋਰ ਯਾਦ ਰੱਖਣੀ ਹੈ ਵੀ ਇੰਗਲਿਸ਼ ਟੂ ਪੰਜਾਬੀ ਤਾਂ ਤੁਸੀਂ ਯਾਦ ਰੱਖਣੀ ਹੀ ਰੱਖਣੀ ਹੈ। ਦੂਸਰਾ ਯਾਦ ਰੱਖਣਾ ਹੈਗਾ ਜਿਹੜੀ ਇੰਗਲਿਸ਼ ਦੇ ਵਿੱਚ ਸਪੈਲਿੰਗ ਨੇ, ਜਿੱਦਾਂ ਲਿਖਿਆ ਬੋਟਨੀ, ਤਾਂ ਇਹਦੇ ਸਪੈਲਿੰਗ ਇਦਾਂ ਹੀ ਯਾਦ ਰੱਖਣੇ ਨੇ। ਕਈ ਪੇਪਰਾਂ 'ਚ ਐਵੇਂ ਹੁੰਦਾ ਵੀ ਤੁਹਾਨੂੰ ਸਹੀ ਲਿਖਣਾ ਆ ਜਾਂਦਾ ਹੈ, ਠੀਕ ਹੈ, ਤੇ ਲਿਖਣਾ ਹੁੰਦਾ ਬੋਟਨੀ, ਤਾਂ ਉਹ ਇਹਨਾਂ ਨੂੰ ਮਿਸਟੇਕ ਅਲੱਗ-ਅਲੱਗ ਆਪਸ਼ਨਾਂ 'ਚ ਲਿਖ ਦਿੰਦੇ ਨੇ। ਜਿਵੇਂ ਉੱਥੇ ਬੀ ਤੋਂ ਬਾਅਦ ਓ ਪਾਇਆ ਤਾਂ ਕਈ ਵਾਰੀ ਉਹਨਾਂ ਨੇ ਏ ਲਿਖ ਦੇਣਾ ਹੈ, ਠੀਕ ਹੈ। ਕਿਵੇਂ? ਜਿਵੇਂ ਬੀ ਏ, ਇਸ ਤਰ੍ਹਾਂ ਮਿਸਟੇਕ ਕਰਕੇ ਪਾ ਦਿੰਦੇ ਆ। ਤਾਂ ਕਈ ਵਾਰ ਪੁੱਛ ਲੈਂਦੇ ਆ ਵੀ ਇਹਦਾ ਸਹੀ ਰੂਪ ਲਿਖੋ, ਤਾਂ ਇਹਨਾਂ ਦੇ ਨਾਲ ਨਾਲ ਤੁਸੀਂ ਆਪਣੇ ਇੰਗਲਿਸ਼ ਦੇ ਸਪੈਲਿੰਗ ਵੀ ਸਹੀ ਰੱਖਣੇ ਨੇ ਤੇ ਨਾਲ ਪੰਜਾਬੀ ਦੇ ਸ਼ੁੱਧ ਸ਼ਬਦ, ਠੀਕ। ਅਗਲਾ ਬ੍ਰਾਂਚ, ਯਾਨੀ ਕਿ ਸ਼ਾਖਾ। ਜਿੱਦਾਂ ਆਪਣੇ ਪਿੰਡਾਂ 'ਚ, ਸ਼ਹਿਰਾਂ 'ਚ ਬ੍ਰਾਂਚਾਂ ਹੁੰਦੀਆਂ ਨੇ, ਉਹਨਾਂ ਨੂੰ ਕੀ ਬੋਲਿਆ ਜਾਂਦਾ? ਸ਼ਾਖਾ ਬੋਲਿਆ ਜਾਂਦਾ, ਠੀਕ ਹੈ। ਕੈਲਕੂਲੇਟ, ਗਣਨਾ ਕਰਨੀ। ਗਣਨਾ ਕਰਨੀ ਮਤਲਬ ਗਿਣਤੀ ਕਰਨੀ। ਕੈਲਕੂਲੇਟ ਹੁੰਦਾ ਹੈ ਗਣਨਾ, ਜਿਹਦੇ ਵਿੱਚ ਤੁਸੀਂ ਕਿਸੇ ਚੀਜ਼ ਦੀ ਗਿਣਤੀ ਕਰਦੇ ਹੋ, ਠੀਕ। ਉਸ ਤੋਂ ਬਾਅਦ ਕੈਸ਼ ਬੁੱਕ, ਰੋਕੜਾ ਬਹੀ। ਰੋਕੜਾ ਬਹੀ, ਰੋਕੜਾ ਮਤਲਬ ਪੈਸਾ, ਠੀਕ ਹੈ। ਬਹੀ ਯਾਨੀ ਕਿ ਇੱਕ ਬੁੱਕ, ਕੈਸ਼ ਬੁੱਕ। ਜ਼ਿਆਦਾਤਰ ਕੈਸ਼ ਬੁੱਕਾਂ ਜਿਹੜੀਆਂ ਤੁਸੀਂ ਦੇਖਦੇ ਹੋ ਬੈਂਕ ਦੇ ਵਿੱਚ ਤੁਹਾਨੂੰ ਕੈਸ਼ ਬੁੱਕ ਮਿਲ ਜਾਂਦੀ ਹੈ, ਠੀਕ। ਕੈਸ਼ ਮੇਮੋ, ਨਗਦੀ ਰਸੀਦ। ਨਗਦੀ ਰਸੀਦ ਜਿਹੜੀ ਨਗਦ ਤੁਹਾਨੂੰ ਨਾਲ ਦੀ ਨਾਲ ਦਿੱਤੀ ਜਾਂਦੀ ਹੈ, ਨਗਦੀ ਰਸੀਦ। ਉਸ ਤੋਂ ਬਾਅਦ ਕੈਟਾਲੌਗ, ਠੀਕ। ਕੀ ਹੁੰਦਾ ਹੈ? ਸੂਚੀ ਹੁੰਦਾ ਹੈ। ਸੂਚੀ ਕਿਵੇਂ? ਜਿਵੇਂ ਮੈਂ ਤੁਹਾਨੂੰ ਪਿੱਛੇ ਦੱਸਿਆ ਸੀਗਾ, ਠੀਕ ਹੈ, ਵੀ ਪੁਸਤਕ ਦੇ ਵਿੱਚ ਇਹਦੇ ਵਿੱਚ ਕੈਟਾਲੌਗ 'ਚ ਕੀ ਦਿੱਤਾ ਜਾਂਦਾ, ਤੁਹਾਨੂੰ ਲਿਖ ਦਿੱਤਾ ਜਾਂਦਾ ਵੀ ਕਿੰਨੇ ਨੰਬਰ ਤੇ ਕਿਹੜੀ ਚੀਜ਼ ਹੈ। ਜ਼ਿਆਦਾਤਰ ਜਿਹੜੇ ਲਾਇਬ੍ਰੇਰੀਅਨ ਦੀ ਪੋਸਟ ਦੇ ਵਿੱਚ ਹੁੰਦਾ, ਉਹਨਾਂ ਤੋਂ ਪੁੱਛਿਆ ਜਾਂਦਾ ਵੀ ਕੈਟਾਲੌਗ ਕੀ ਹੁੰਦਾ ਹੈ, ਠੀਕ ਹੈ। ਤਾਂ ਕੈਟਾਲੌਗ ਦੇ ਵਿੱਚ ਲਾਇਬ੍ਰੇਰੀਅਨ ਦੇ ਅਕੋਰਡਿੰਗ ਹੁੰਦਾ ਹੈ ਵੀ ਕੁਝ ਕਿਹੜੀ ਬੁੱਕ ਲਾਇਬ੍ਰੇਰੀ ਦੇ ਵਿੱਚ ਕਿੱਥੇ ਪਈ ਹੈ, ਇਹ ਇੱਕ ਰਜਿਸਟਰ ਤੇ ਲਿਖ ਦਿੱਤਾ ਜਾਂਦਾ ਹੁੰਦਾ ਹੈ, ਠੀਕ ਹੈ। ਜਿਹਨੂੰ ਦੇਖ ਕੇ ਤੁਸੀਂ ਬੁੱਕਾਂ ਲੱਭ ਲੈਂਦੇ ਹੋ ਤਾਂ ਉਹ ਹੁੰਦਾ ਹੈ ਕੈਟਾਲੌਗ। ਅਗਲਾ ਕਰੈਕਟਰ, ਤੁਹਾਡਾ ਚਰਿੱਤਰ, ਜਿਹਨੂੰ ਆਚਰਣ ਵੀ ਕਿਹਾ ਜਾਂਦਾ ਹੈ, ਕਿਰਦਾਰ ਵੀ ਕਿਹਾ ਜਾਂਦਾ ਹੈ, ਠੀਕ ਹੈ। ਚਰਿੱਤਰ, ਆਚਰਣ ਜਾਂ ਕਿਰਦਾਰ ਤੁਹਾਡਾ ਕਰੈਕਟਰ ਹੁੰਦਾ ਹੈ।
ਉਸ ਤੋਂ ਬਾਅਦ ਕ੍ਰੋਨੋਲੋਜੀ, ਕਾਲ ਕਰਮ। ਕਾਲ ਮਤਲਬ ਸਮੇਂ ਦੇ ਨਾਲ ਕਰਮ ਜਿਹੜਾ ਦਿੱਤਾ ਜਾਂਦਾ, ਲਾਈਨ ਵਾਰ ਜਦੋਂ ਕੋਈ ਚੀਜ਼ ਦਿੱਤੀ ਜਾਵੇ, ਕ੍ਰੋਨੋਲੋਜੀ, ਕਾਲ ਕਰਮ। ਉਸ ਤੋਂ ਬਾਅਦ ਅਠੱਤੀਵਾਂ ਸਿਟੀਜ਼ਨਸ਼ਿਪ, ਨਾਗਰਿਕਤਾ। ਨਾਗਰਿਕਤਾ ਸਿਟੀਜ਼ਨਸ਼ਿਪ ਹੁੰਦੀ ਹੈ, ਠੀਕ ਹੈ। ਤੇ ਇਹਦੇ ਸਪੈਲਿੰਗ ਜ਼ਰੂਰ ਯਾਦ ਰੱਖਿਓ, ਪੇਪਰ 'ਚ ਕਈ ਵਾਰੀ ਥੋੜਾ ਸ਼ਬਦ ਵੱਡਾ ਦਿੱਤਾ ਜਾਂਦਾ ਤੇ ਸਪੈਲਿੰਗ ਮਿਸਟੇਕ ਕਰਕੇ ਤੁਹਾਨੂੰ ਪੁੱਛ ਲੈਂਦੇ ਨੇ ਵੀ ਸ਼ੁੱਧ ਸ਼ਬਦ ਦੱਸੋ। ਪੰਜਾਬੀ ਵੀ ਯਾਦ ਰੱਖਣੀ ਹੈ ਤੇ ਨਾਲ ਨਾਲ ਸਪੈਲਿੰਗ ਵੀ ਯਾਦ ਰੱਖਣੇ ਨੇ, ਠੀਕ। ਉਸ ਤੋਂ ਬਾਅਦ ਸਿਵਲਾਈਜੇਸ਼ਨ, ਸੱਭਿਅਤਾ। ਸੱਭਿਅਤਾ ਹੁੰਦੀ ਹੈਗੀ ਜਿੱਦਾਂ ਆਪਣੀ ਸੱਭਿਅਤਾ, ਪੰਜਾਬੀਆਂ ਦੀ ਸੱਭਿਅਤਾ ਜਾਂ ਪੁਰਾਤਨ ਸੱਭਿਅਤਾ ਸੀ ਜਾਂ ਹੜੱਪਾ ਸੱਭਿਅਤਾ ਸੀ, ਸਿੰਧ ਘਾਟੀ ਸੱਭਿਅਤਾ ਸੀ, ਠੀਕ ਹੈ, ਉਹਨਾਂ ਨੂੰ ਕੀ ਬੋਲਿਆ ਜਾਂਦਾ? ਸਿਵਲਾਈਜੇਸ਼ਨ। ਤੇ ਲਾਸਟ ਅੱਜ ਦੀ ਵੀਡੀਓ ਦਾ ਤੁਹਾਡਾ ਹੈ ਕਲਾਸੀਫਿਕੇਸ਼ਨ, ਵਰਗੀਕਰਨ ਕਰਨਾ, ਕਲਾਸੀਫਿਕੇਸ਼ਨ ਕਰਨਾ, ਵਰਗੀਕਰਨ ਕਰਨਾ, ਠੀਕ ਹੈ। ਇਸ ਤਰ੍ਹਾਂ ਤੁਹਾਡੀ ਪਿਛਲੀ ਵੀਡੀਓ ਪਲੱਸ ਇਹ ਜਿਹੜੇ ਚਾਲੀ ਵਰਡ ਮੈਂ ਤੁਹਾਨੂੰ ਇੰਗਲਿਸ਼ ਟੂ ਪੰਜਾਬੀ ਕਰਾ ਚੁੱਕਿਆ, ਜਿਹੜੇ ਤੁਹਾਡੇ ਪੇਪਰਾਂ 'ਚ ਬਾਰ-ਬਾਰ ਬਾਰ-ਬਾਰ ਰਿਪੀਟ ਹੁੰਦੇ ਨੇ, ਤਾਂ ਇਹ ਤੁਸੀਂ ਆਪੇ ਯਾਦ ਰੱਖਣੇ ਨੇ। ਸਪੈਲਿੰਗ ਯਾਦ ਰੱਖਿਓ, ਪੰਜਾਬੀ ਯਾਦ ਰੱਖਿਓ, ਠੀਕ। ਤਾਂ ਇਦਾਂ ਦਾ ਇੱਕ ਇੱਕ ਨਾਲ ਨੰਬਰ ਤੁਹਾਡੇ ਕਾਫੀ ਬਣ ਜਾਂਦੇ ਆ ਤੇ ਇੱਕ ਇੱਕ ਨੰਬਰ ਪੇਪਰ ਦੇ ਵਿੱਚ ਬਹੁਤ ਜ਼ਰੂਰੀ ਹੁੰਦਾ ਹੈ, ਠੀਕ ਹੈ ਜੀ। I hope ਤੁਹਾਨੂੰ ਇਦਾਂ ਦੀ ਕਲਾਸਾਂ ਸਾਡੀਆਂ ਜਿਹੜੀਆਂ ਵਧੀਆ ਲੱਗ ਰਹੀਆਂ ਹੋਣੀਆਂ, ਤਾਂ ਆਪਣਾ ਲਾਈਕ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਕਲਾਸ ਕਿੱਦਾਂ ਦੀ ਲੱਗ ਰਹੀ ਆ, ਠੀਕ। ਸੋ ਅੱਜ ਦੇ ਲਈ ਐਨੇ ਹੀ, ਥੋੜ੍ਹੀ ਥੋੜ੍ਹੀ ਕਰਕੇ ਤੁਹਾਡੀ ਵੀਡੀਓ ਦੇ ਵਿੱਚ ਅਸੀਂ ਪਾਉਂਦੇ ਰਹਾਂਗੇ ਤੇ ਤੁਸੀਂ ਸਾਡੇ ਤੱਕ ਇਹ ਸਾਡੇ YouTube channel ਤੇ ਪਹੁੰਚਦੇ ਰਹਿਣਗੇ। ਸੋ ਅੱਜ ਦੇ ਲਈ ਇੰਨਾ, ਧੰਨਵਾਦ।